ਅੱਜ ਉਹਦਾ ਵਿਰੋਧ ਵੀ ਕਰ ਰਹੇ ਹਾਂ ਅਸੀਂ। ਸਾਡੇ ਬੰਦੇ ਆ ਜਿਹੜੇ ਉਹ ਅਰੈਸਟ ਵੀ ਕੀਤੇ ਆ ਉਹਨਾਂ ਨੇ, ਸ਼ੇਰਗੜ੍ਹ ਕੰਮ ਚਲਾਇਆ ਉਹਨਾਂ ਨੇ, ਇੱਧਰ ਦੁੰਨੇ ਵਾਲੇ ਵੀ ਸਾਡੇ ਬੰਦੇ ਉਹਨਾਂ ਨੇ ਅਰੈਸਟ ਕਰਕੇ ਗੱਡੀਆਂ 'ਚ ਬਹਾ ਰੱਖੇ। ਦੂਜੇ ਬੰਦਿਆਂ ਨੂੰ ਧੱਕੇ ਨਾਲ ਪਾਸੇ ਕਰਕੇ ਉਹ ਕਣਕ ਹੈ ਜਿਹੜੀ ਉੱਗਰਨ ਵਾਲੀ ਸੀਗੀ, ਢੰਗੂਰ ਮਾਰੇ ਵੇ ਸੀ, ਅੱਜ ਉਹ ਤਬਾਹ ਕਰਤੀ ਇਹਨਾਂ ਨੇ। ਇਹ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਕੀਤਾ ਹੈ। ਕਬਜ਼ਾ ਹੈਗਾ ਜਿਨ੍ਹਾਂ ਦਾ, ਉਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜੇ ਰੁਪਈਏ ਪਾਏ ਜਾਣ ਤੇ ਜਿਹੜਾ ਬਾਕੀ ਖਾਲ ਪਈਆਂ ਦਾ ਹੈਗਾ, ਉੱਥੋਂ ਦੀ ਇਹ ਪਾਈਪ ਲਾਈਨਾਂ ਜਿਹੜੀਆਂ ਉਹ ਸੇਮ ਨਾਲੇ 'ਚੋਂ ਪਾਈਆਂ ਹੋਈਆਂ, ਗੰਦਾ ਪਾਣੀ ਚੱਕ ਕੇ ਜਿਹੜਾ ਆਪਦੀ ਫਸਲ ਨੂੰ ਸਿੰਚਾਈ ਕਰ।
ਭਾਰਤਮਾਲਾ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਲਈ ਦਿਨ ਚੜ੍ਹਦੇ ਹੀ ਬਠਿੰਡਾ ਪੁਲਿਸ ਨੇ ਦਿਖਾਈ ਸਖਤੀ। ਜੀ ਹਾਂ, ਬਠਿੰਡਾ ਵਿੱਚ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਪੁਲਿਸ ਵੱਲੋਂ ਅੱਜ ਦਿਨ ਚੜ੍ਹਦੇ ਹੀ ਸਖਤੀ ਕਰਦਿਆਂ ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਜ਼ਮੀਨ ਤੇ ਕਬਜ਼ਾ ਲੈ ਲਿਆ ਗਿਆ ਹੈ। ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਅੱਜ ਦਿਨ ਚੜ੍ਹਦੇ ਹੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਹੈ ਤੇ ਉਹਨਾਂ ਵੱਲੋਂ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਐਕਵਾਇਰ ਕੀਤੀ ਗਈ ਜ਼ਮੀਨ ਸਰਕਾਰ ਦਾ ਕਬਜ਼ਾ ਲਿਆ ਹੈ। ਦੱਸਣਯੋਗ ਹੈ ਕਿ ਐਕਵਾਇਰ ਕੀਤੀ ਗਈ ਜ਼ਮੀਨ ਦੇ ਘੱਟ ਰੇਟ ਮਿਲਣ ਕਾਰਨ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਤੇ ਭਾਰਤਮਾਲਾ ਪ੍ਰੋਜੈਕਟ ਦੀ ਐਕਵਾਇਰ ਕੀਤੀ ਗਈ ਜਗ੍ਹਾ ਉੱਪਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਵੱਧ ਰੇਟ ਦੀ ਮੰਗ ਕੀਤੀ ਜਾ ਰਹੀ ਹੈ। ਭਾਰਤਮਾਲਾ ਪ੍ਰੋਜੈਕਟ ਨੂੰ ਵਿਚਕਾਰ ਹੀ ਰੋਕਿਆ ਹੋਇਆ ਸੀ, ਜਿਸ ਤੇ ਪ੍ਰਸ਼ਾਸਨ ਵੱਲੋਂ ਸਖਤੀ ਕਰਦੇ ਹੋਏ ਅੱਜ ਕਾਰਵਾਈ ਕੀਤੀ ਗਈ ਹੈ ਤੇ ਜ਼ਮੀਨ ਦਾ ਕਬਜ਼ਾ ਲਿਆ ਗਿਆ ਹੈ।
ਹਾਂਜੀ ਪ੍ਰਧਾਨ ਜੀ, ਜੋ ਅੱਜ ਦੁੰਨੇਵਾਲੇ ਦੇ ਸ਼ੇਰਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜ਼ਮੀਨ ਵਾਹੀ ਜਾ ਰਹੀ ਹੈ, ਉਹਤੇ ਕਬਜ਼ਾ ਲਿਆ ਜਾ ਰਿਹਾ, ਕੀ ਮਾਮਲਾ ਜੀ ਇਹ?
ਹਾਂ, ਮੈਂ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਗਤ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ। ਜਿਹੜਾ ਦੁੰਨੇ ਵਾਲੇ ਦੇ ਵਿੱਚ ਭਾਰਤਮਾਲਾ ਨੂੰ ਲੈ ਕੇ ਅੱਜ ਵੀ ਪ੍ਰਸ਼ਾਸਨ ਚੜ੍ਹ ਕੇ ਆਇਆ ਹੈ, ਤੜਕੇ ਸੁਬਾਹ ਵੇਲੇ। ਇਹ ਲੰਮੇ 1.5 ਸਾਲ ਤੋਂ ਘੱਟੋ ਘੱਟ ਇਹ ਚੱਲ ਰਿਹਾ ਮੋਰਚਾ ਹੈ। ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਪਰ ਸਰਕਾਰ ਜਿਹੜਾ ਉਹ ਨਿਗੂਣਾ ਮੁਆਵਜ਼ਾ ਦੇ ਕੇ, ਉਹ ਵੀ ਹੇਰੂ ਖੇਰੂ ਕਰਕੇ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜਾ ਅੱਜ ਕਬਜ਼ਾ ਕਰ ਰਹੇ ਹੈ। ਪਹਿਲਾਂ ਵੀ ਵਾਰ-ਵਾਰ ਚੜ੍ਹ ਕੇ, ਅੱਜ ਫੇਰ ਉਹ ਵੱਡੀ ਫੋਰਸ ਕਰਕੇ ਤਿਆਰ ਆਪਦਾ ਸੜਕ ਦੇ ਉੱਤੇ ਕਬਜ਼ਾ ਕੀਤਾ। ਇਹ ਲੋਕਾਂ ਦੇ ਉੱਤੇ ਧੱਕਾ ਹੈ। ਪਹਿਲਾਂ ਵੀ ਜਦੋਂ ਗੱਲਬਾਤ ਚੱਲੀ ਹੈ, ਜਾਂ ਪਥਰਾਲੇ ਪਿੱਛੇ 76-77 ਲੱਖ ਰੁਪਈਆ ਦਿੱਤਾ ਹੈ, ਕੋਟ ਸਮੀਰ ਵੀ 70-72 ਲੱਖ ਰੁਪਈਆ ਦਿੱਤਾ ਹੈ। ਫਿਰ ਆਹ ਤਿੰਨ ਪਿੰਡਾਂ ਨਾਲ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ, ਇਹਨਾਂ ਨੂੰ ਨਿਗੂਣਾ ਮੁਆਵਜ਼ਾ ਦੇ ਕੇ ਜਿਹੜਾ ਧੱਕੇ ਨਾਲ ਕਬਜ਼ਾ ਜਿਹੜਾ ਸੜਕ ਤੇ ਕੀਤਾ ਜਾ ਰਿਹਾ, ਅੱਜ ਉਹਦਾ ਵਿਰੋਧ ਵੀ ਕਰ ਰਹੇ ਹਾਂ ਅਸੀਂ। ਸਾਡੇ ਬੰਦੇ ਆ ਜਿਹੜੇ ਉਹ ਅਰੈਸਟ ਵੀ ਕੀਤੇ ਆ ਉਹਨਾਂ ਨੇ, ਸ਼ੇਰਗੜ੍ਹ ਕੰਮ ਚਲਾਇਆ ਉਹਨਾਂ ਨੇ, ਇੱਧਰ ਦੁੰਨੇ ਵਾਲੇ ਵੀ ਸਾਡੇ ਬੰਦੇ ਉਹਨਾਂ ਨੇ ਅਰੈਸਟ ਕਰਕੇ ਗੱਡੀਆਂ 'ਚ ਬਹਾ ਰੱਖਿਆ, ਦੂਜੇ ਬੰਦਿਆਂ ਨੂੰ ਧੱਕੇ ਨਾਲ ਪਾਸੇ ਕਰਕੇ ਉਹ ਕਣਕ ਹੈ ਜਿਹੜੀ ਉੱਗਰਨ ਵਾਲੀ ਸੀਗੀ, ਢੰਗੂਰ ਮਾਰੇ ਵੇ ਸੀ, ਅੱਜ ਉਹ ਤਬਾਹ ਕਰਤੀ ਇਹਨਾਂ ਨੇ। ਇਹ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਕੀਤਾ ਹੈ।
ਸਰਕਾਰ ਦਾ ਇਹ ਬਿਲਕੁਲ ਧੱਕਾ ਕਿਸਾਨਾਂ ਨਾਲ, ਬਿਨਾਂ ਮੁਆਵਜ਼ੇ ਤੇ ਜਿਹੜਾ ਕਬਜ਼ਾ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂ, ਮੰਗ ਤਾਂ ਸਾਡੀ ਇਹੀ ਹੈ, ਦੇਖੋ ਅਸੀਂ ਪ੍ਰੋਜੈਕਟ ਰੋਕਣਾ ਤਾਂ ਚਾਹੁੰਦੇ ਨਹੀਂਗੇ, ਪਰ ਅਸੀਂ ਇਹਨੇ ਵੀ ਜਿਹੜਾ ਪਿੱਛੇ ਰੇਟ ਦਿੱਤਾ ਹੈ, ਉਹ ਰੇਟ ਦੇ ਦੇਣਾ ਤੇ ਜਿਹੜੇ ਕਾਸ਼ਤਕਾਰ ਕਿਸਾਨ ਹੈ, ਜਿਨ੍ਹਾਂ ਦਾ ਜ਼ਮੀਨ ਕਬਜ਼ਾ ਹੈਗਾ ਜਿਨ੍ਹਾਂ ਦਾ, ਉਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜੇ ਰੁਪਈਏ ਪਾਏ ਜਾਣ ਤੇ ਜਿਹੜਾ ਬਾਕੀ ਖਾਲ ਪਈਆਂ ਦਾ ਹੈਗਾ, ਉਥੋਂ ਦੀ ਇਹ ਪਾਈਪ ਲਾਈਨਾਂ ਜਿਹੜੀਆਂ ਉਹ ਸੇਮ ਨਾਲੇ 'ਚੋਂ ਪਾਈਆਂ ਹੋਈਆਂ, ਗੰਦਾ ਪਾਣੀ ਚੱਕ ਕੇ ਜਿਹੜਾ ਆਪਦੀ ਫਸਲ ਨੂੰ ਸਿੰਚਾਈ ਕਰਦੇ ਉਹ ਬਾਹਣ ਜਿਹੜੇ ਬਹਾਲ ਕੀਤੇ ਉਹਨਾਂ ਨੇ, ਉਹ ਪਾਈਪਾਂ ਜਿਹੜੀਆਂ ਉਵੇਂ ਬਹਾਲ ਰੱਖੀਆਂ ਜਾਣ। ਆਹ ਦੋ ਤਿੰਨ ਸਾਡੀਆਂ ਤਿੰਨ ਮੰਗਾਂ ਹੈਗੀਆਂ। ਅਸੀਂ ਕੋਈ ਆਏ ਨਹੀਂ ਵੀ ਪ੍ਰੋਜੈਕਟ ਦੇ ਵਿਰੋਧੀ ਨਹੀਂ, ਪ੍ਰੋਜੈਕਟ ਨਹੀਂ ਰੋਕ ਰਹੇ ਅਸੀਂ, ਪਰ ਅਸੀਂ ਤਾਂ ਮੁਆਵਜ਼ਾ ਮੰਗ ਰਹੇ, ਹੱਕ ਆ ਜਿਹੜਾ ਹੈਗਾ, ਕਿਉਂਕਿ ਪਥਰਾਲੇ ਦਾ ਤੇ ਇੱਥੇ ਦੁੰਨੇ ਵਾਲੇ ਦੀ ਧਰਤੀ ਦਾ ਕੋਈ ਫਰਕ ਨਹੀਂਗਾ, ਬਲਕਿ ਪਥਰਾਲੇ ਨਾਲੋਂ ਇਹ ਧਰਤੀ ਚੰਗੀ ਹੈ। ਇਸ ਕਰਕੇ ਵੀ ਜਿਹੜਾ ਪਥਰਾਲੇ ਰੇਟ ਦਾ ਜਾਂ ਸਮੀਰ ਤਾਂ ਉਹ ਰੇਟ ਦੇ ਦੇਣਾ ਤੇ ਸਾਡਾ ਤਾਂ ਉਹਨਾਂ ਚਿਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਾਉਣ ਨਹੀਂ ਦੇਵਾਂਗੇ। ਠੀਕ ਅੱਜ ਧੱਕਾ ਕਰ ਲੈਣਗੇ, ਕੱਲ ਨੂੰ ਅਸੀਂ ਵੱਡੀ ਗਿਣਤੀ 'ਚ ਫੇਰ ਇਕੱਠੇ ਹੋ ਕੇ ਮੂਹਰੇ ਆਵਾਂਗੇ।